ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ jagbani ਪੰਜਾਬ ਕੇਸਰੀ ਟੀਵੀ, ਮੈਂ ਹਰਜਿੰਦਰ ਸਿੰਘ ਗੁਰਾਇਆ। ਜਿੱਥੇ ਪੰਜਾਬ ਅੰਦਰ ਖਾਸ ਕਰਕੇ ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ ਜ਼ਿਲ੍ਹੇ ਦੇ ਹਲਕਾ ਦੀਨਾਨਗਰ ਦੇ ਕਾਫੀ ਪਿੰਡ ਜਿਹੜੇ ਆ ਪਿਛਲੇ ਇੱਕ ਦੋ ਮਹੀਨੇ ਜਿਹੜੇ ਹੜ੍ਹ ਦੇ ਆਉਣ ਕਰਕੇ ਪ੍ਰਭਾਵਿਤ ਹੋਏ ਸੀ, ਜਿੱਥੇ ਉੱਥੇ ਪੰਜਾਬ ਦੇ ਸਿੰਗਰ ਅਤੇ ਹੋਰ ਸਮਾਜ ਸੇਵੀ ਜਥੇਬੰਦੀਆਂ ਜਿਨ੍ਹਾਂ ਵੱਲੋਂ ਕਾਫੀ ਜ਼ਿਆਦਾ ਲੋਕਾਂ ਦੀ ਜਿਹੜੀ ਸੇਵਾ ਵੀ ਕੀਤੀ ਗਈ ਸੀ। ਉਸੇ ਨੂੰ ਲੈ ਕੇ ਜੇਕਰ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ ਜ਼ਿਲ੍ਹੇ ਦੇ ਜੰਮਪਲ ਹਲਕਾ ਦੀਨਾਨਗਰ ਦੇ ਪਿੰਡ ਬਾਊਪੁਰ ਦੇ ਰਹਿਣ ਵਾਲੇ Preet Harpal ਜੀ ਜਿਹੜੇ ਨੇ, ਉਹਨਾਂ ਵੀ ਆ ਕੇ ਆਪਣੇ ਹਲਕੇ ਅੰਦਰ ਜਿੱਥੇ ਸੇਵਾ ਕੀਤੀ, ਉੱਥੇ ਪੰਜਾਬ ਦੇ ਹੋਰ ਜਿੱਦਾਂ ਫਾਜ਼ਿਲਕਾ ਜ਼ਿਲ੍ਹਾ ਹੋ ਗਿਆ, ਹੋਰ ਅੰਮ੍ਰਿਤਸਰ ਜ਼ਿਲ੍ਹਾ ਹੋ ਗਿਆ, ਉੱਥੇ ਵੀ ਕਾਫੀ ਜ਼ਿਆਦਾ ਸੇਵਾ ਕੀਤੀ ਸੀ ਔਰ ਲੋਕਾਂ ਦੀ ਜਿਹੜੀ ਮੁਸ਼ਕਲ ਵਿੱਚ ਬਾਂਹ ਫੜੀ ਸੀ। ਔਰ ਉਹਨਾਂ ਨੂੰ ਜਿਹੜਾ ਆਪਣੇ ਗੁਰਦਾਸਪੁਰ ਹਲਕੇ ਦਾ ਜਿਹੜਾ ਸਭ ਤੋਂ ਘੱਟ ਸਮਾਂ ਮਿਲਿਆ ਸੀ ਸੇਵਾ ਕਰਨ ਦਾ, ਕਿਉਂਕਿ ਉਹਨਾਂ ਕੋਲ ਜਿਹੜੇ ਆ ਬਾਹਰ ਦੇ Canada ਦਾ ਜਿਹੜਾ ਪ੍ਰੋਗਰਾਮ ਹੋਣ ਕਰਕੇ ਉੱਥੇ ਸ਼ੋਅ ਸੀ ਉਹਨਾਂ ਦੇ, ਉਹਨਾਂ ਨੂੰ ਵਾਪਸ ਜਿਹੜਾ ਜ਼ਰੂਰੀ ਜਾਣਾ ਪਿਆ ਸੀ। ਪਰ ਅੱਜ ਕਰੀਬ ਮਹੀਨੇ ਡੇਢ ਮਹੀਨੇ ਬਾਅਦ ਜਿਹੜੇ ਵਾਪਸ ਪਰਤਣ ਤੋਂ ਉਪਰੰਤ ਅੱਜ ਮੁੜ ਜਿਹੜੇ ਆ ਲੋਕਾਂ ਦੇ ਜਿਨ੍ਹਾਂ ਦੇ ਮਕਾਨ ਢੱਠੇ ਸੀ, ਉਹਨਾਂ ਨਾਲ ਅੱਜ ਮੁੜ ਉਹ ਮਿਲ ਕੇ ਉਹਨਾਂ ਲੋਕਾਂ ਦੀ ਜੋ ਵੀ ਫੀਡਬੈਕ ਸੀ, ਜੋ ਉਹਨਾਂ ਨਾਲ ਵਾਅਦੇ ਕੀਤੇ ਸੀ, ਉਹ ਪੂਰੇ ਕਰਨ ਵਾਸਤੇ ਅੱਜ ਫਿਰ ਗੁਰਦਾਸਪੁਰ ਵਿੱਚ ਪਹੁੰਚੇ ਨੇ। ਇਸ ਮੌਕੇ ਮੇਰੇ ਨਾਲ ਪੰਜਾਬੀ ਗਾਇਕ Preet Harpal ਜੀ ਨੇ, ਉਹਨਾਂ ਨਾਲ ਗੱਲ ਕਰਨੇ ਵੀ ਕਾਫੀ ਜਿਹੜਾ ਦੋ ਮਹੀਨੇ ਬਾਅਦ ਤੁਸੀਂ ਵਿਦੇਸ਼ ਤੋਂ ਆਏ ਹੋ। ਹਾਂਜੀ ਸਰ, ਗੱਲ ਕੀਤੀ ਜਾਵੇ ਤਾਂ ਤੁਸੀਂ ਕਰੀਬ ਮਹੀਨਾ ਦੋ ਮਹੀਨੇ ਬਾਅਦ ਹੜ੍ਹ ਤੋਂ ਬਾਅਦ ਜਿਹੜਾ ਅੱਜ ਆਏ ਹੋ ਵਿਦੇਸ਼ 'ਚ, ਕਿਵੇਂ ਦਾ ਵੇਖਦੇ ਹੋ ਸਾਰਾ?
ਜੀ ਜੀ। ਅਹ ਪਹਿਲੀ ਗੱਲ ਤਾਂ ਜਦੋਂ ਮੈਂ ਅਹ ਵਿਦੇਸ਼ ਵੀ ਸੀਗਾ ਤੇ ਮੇਰੇ ਫਾਦਰ ਸਾਹਿਬ ਦੇ ਨਾਲ ਮੈਂ ਲਗਭਗ ਰੋਜ਼ ਹੀ ਗੱਲ ਕਰਦਾ ਸੀ ਵੀ ਅਹ ਜਿੱਥੇ ਜਿੱਥੇ ਆਪਾਂ ਵਾਅਦਾ ਕੀਤਾ ਸੀਗਾ, ਤੇ ਕਿਉਂਕਿ ਉਹਨਾਂ ਦੇ ਅਕਾਊਂਟ 'ਚ ਅਸੀਂ ਪੈਸੇ ਪਾ ਦਿੰਦੇ ਸੀ, ਹਰ ਗੱਲ ਪੈਸੇ ਨਾਲ ਹੋਣੀ ਹੈ, ਤੁਹਾਨੂੰ ਪਤਾ।
ਜੀ ਜੀ।
ਸੋ ਅਮ, ਉਹ ਅਪਡੇਟ ਮੈਂ ਲੈਂਦਾ ਰਹਿੰਦਾ ਸੀਗਾ। ਜਿਹੜੇ ਬਜ਼ੁਰਗਾਂ ਦਾ ਘਰ ਸੀਗਾ ਉਹ ਆਲਮੋਸਟ ਕੰਪਲੀਟ ਹੈ। ਬਾਕੀ ਮੈਂ ਆਪ ਗੇੜਾ ਮਾਰ ਕੇ ਆਉਂਗਾ ਵੀ ਉੱਥੇ ਹੋਰ ਕੀ ਕੀ ਹੋਣ ਵਾਲਾ ਹੈਗਾ, ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਹੋ ਜਾਵੇ। ਬਾਕੀ ਅਹ, ਜਿਨ੍ਹਾਂ ਜਿਨ੍ਹਾਂ ਲੋਕਾਂ ਨਾਲ ਅਸੀਂ ਪ੍ਰੋਮਿਸ ਕੀਤਾ ਸੀਗਾ ਵੀ ਜਦੋਂ ਵੀ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ ਹੈ ਘਰੇ ਤੁਸੀਂ ਆ ਆਓ, ਔਰ ਦਰਵਾਜ਼ੇ ਸਾਡੇ ਹਮੇਸ਼ਾ ਖੁੱਲ੍ਹੇ ਨੇ। ਸੋ ਉਹ ਕੋਈ ਨਾ ਕੋਈ ਸੱਜਣ ਤੁਰਿਆ ਰਹਿੰਦਾ। ਔਰ ਮੈਂ ਨਹੀਂ ਕਹਿੰਦਾ ਕਿ ਅਸੀਂ ਕਿਸੇ ਦੀ ਮਦਦ ਕਰਦੇ ਹਾਂ, ਇਹ ਮਦਦ ਨਹੀਂ, ਇਹ ਸੇਵਾ ਹੈ। ਮੈਨੂੰ ਤਾਂ ਇਹ, ਇਹ ਸੇਵਾ ਭਾਵ ਦੇ ਨਾਲ ਅਸੀਂ ਚੀਜ਼ ਕਰਦੇ ਹਾਂ। ਮਦਦ ਕਰਨ ਜੋਗੇ ਅਸੀਂ ਹੋਏ ਨਹੀਂ ਹਲੇ, ਬਟ ਸੇਵਾ ਹਮੇਸ਼ਾ ਸੇਵਾ ਲਈ ਅਸੀਂ ਹਾਜ਼ਰ ਹਾਂ। ਤੇ ਅਹ, ਦੇਖੋ, ਲੋਕਾਂ ਦੀ ਦੁੱਖ ਤਕਲੀਫ ਨੂੰ ਮੈਂ ਮਹਿਸੂਸ ਕਰ ਸਕਦਾ, ਅਹ, ਕਿਉਂਕਿ ਅਠਾਸੀ ਦਾ ਤਰਾਨਵੇਂ ਦਾ ਹੜ੍ਹ ਅਸੀਂ ਦੇਖਿਆ, ਤੇ ਉਹ ਜਿਹੜੀ ਤਕਲੀਫ ਹੈ, ਉਹ ਦੁੱਖ ਹੈ, ਉਹ ਮਤਲਬ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕੀਤਾ ਕਦੇ ਵੀ ਜਾ ਸਕਦਾ। ਪਰ ਜਿੰਨੇ ਅਹ, ਨੁਕਸਾਨ ਹੋਏ ਨੇ ਲੋਕਾਂ ਦੇ, ਫਸਲਾਂ ਦੇ ਨੁਕਸਾਨ ਹੋਏ ਨੇ, ਪਸ਼ੂਆਂ ਦੇ ਨੁਕਸਾਨ ਹੋਏ ਨੇ, ਘਰਾਂ ਦੇ, ਚਲੋ ਘਰ ਤਾਂ ਰਲ ਮਿਲ ਕੇ ਕੁਝ ਸੰਸਥਾਵਾਂ ਨੇ, ਜਿਵੇਂ ਅਹ, ਰੁਦਰਾ ਫਾਊਂਡੇਸ਼ਨ ਹੋ ਗਈ ਜਾਂ ਸਕਰਨੀ ਗਰੁੱਪ ਹੋ ਗਿਆ, ਇਹਨਾਂ ਨੇ ਇਹੋ ਜਿਹੀਆਂ ਬਹੁਤ ਸਾਰੀਆਂ ਸੰਸਥਾਵਾਂ ਨੇ ਰਲ ਕੇ ਘਰ ਤਾਂ ਸੋਹਣੇ ਬਣਾਤੇ। ਪਰ ਜਿਵੇਂ ਜਿਹਨਾਂ ਦੀਆਂ ਕਈ ਫਸਲਾਂ ਚਲੀਆਂ ਗਈਆਂ, ਫਸਲਾਂ ਡੁੱਬ ਗਈਆਂ, ਅਹ, ਅਹ, ਪਸ਼ੂ ਨਹੀਂ ਰਹੇ, ਸੋ ਉਹ ਕਦੇ ਵੀ ਉਹ ਘਾਟਾ ਨਹੀਂ ਪੂਰਾ ਹੋ ਸਕਦਾ। ਇੱਕ ਸੈਟਅਪ ਲੱਗਿਆ ਹੁੰਦਾ ਪੂਰੀ ਫੈਮਿਲੀ ਦਾ, ਪਰਿਵਾਰ ਦਾ, ਹਨਾ, ਉਹ ਉਹ ਘਾਟਾ ਪੂਰਾ ਕਰਨਾ ਬਹੁਤ ਮੁਸ਼ਕਿਲ ਹੈ। ਬਟ ਫਿਰ ਵੀ ਸਾਡੇ ਵੱਲੋਂ ਕੋਸ਼ਿਸ਼ ਹੈ ਕਿ ਥੋੜਾ ਬਹੁਤ ਜੋ ਵੀ ਤਿਲ ਫੁੱਲ ਹੈ ਉਹ ਅਸੀਂ ਅਹ, ਕੋਸ਼ਿਸ਼ ਕਰੀਏ ਕਿ ਲੋਕਾਂ ਦੇ ਕੰਮ ਆਈਏ।
ਗੱਲ ਕੀਤੀ ਜਾਵੇ ਤਾਂ ਜਦੋਂ ਹੜ੍ਹ ਸੀ ਅਸੀਂ ਖੁਦ ਤੁਹਾਡੇ ਨਾਲ ਸੀ, ਤੁਸੀਂ ਵੀ ਨਾਲ ਸੀ, ਕਾਫੀ ਜ਼ਿਆਦਾ ਪਾਣੀ ਸੀ, ਪਰ ਦੋ ਤਿੰਨ ਘਰ ਜਿਹੜੇ ਐਸੇ ਜਿਹੜੇ ਜਿਵੇਂ ਇੱਕ ਬਜ਼ੁਰਗ ਮਾਤਾ ਸੀ ਜਿਹੜੀ ਵਿਚਾਰੀ ਇਕੱਲੀ ਸੀ, ਤੁਸੀਂ ਖਾਸ ਕਰਕੇ ਉਹਨਾਂ ਦੇ ਘਰ ਵਾਸਤੇ ਕਿਹਾ ਸੀ ਵੀ ਜਿਹੜਾ ਇਹਨਾਂ ਦੀ ਅੱਜ ਜਿਹੜੀ ਆ ਛੱਤ ਜਿਹੜੀ ਬਿਲਕੁਲ ਨਵੀਂ ਪਏਗੀ।
ਜੀ ਜੀ ਜੀ। ਜੀ ਜੀ।
ਗੱਲ ਕੀਤੀ ਜਾਵੇ ਤਾਂ ਉਹ ਕਿੰਨਾ ਕੁ ਕੰਮ ਜਿਹੜਾ ਕੰਪਲੀਟ ਹੋ ਗਿਆ, ਤੁਹਾਡੇ ਕੋਲ ਕੀ ਫੀਡਬੈਕ ਹੈ?
ਉਹ ਲੈਂਟਰ ਪੈ ਗਿਆ ਉਹਦਾ, ਅਹ, ਕਿਉਂਕਿ ਸਾਡੇ ਪਿੰਡ ਜਿਵੇਂ ਫੰਕਸ਼ਨ ਸੀਗੇ ਇੱਕ ਦੋ, ਤੇ ਜਿਹਨਾਂ ਨੇ ਬਣਾਉਣਾ ਸੀਗਾ ਘਰ, ਜਿਹੜੇ ਮਿਸਤਰੀ ਲੱਗਣੇ ਸੀਗੇ, ਉਹ ਫਿਰ ਡੈਡੀ ਉਹਨਾਂ ਦੇ ਨੇੜੇ ਸੀ, ਕਿਉਂਕਿ ਮੈਂ ਇੱਥੋਂ ਚਲਾ ਗਿਆ ਸੀ ਉਸ ਟਾਈਮ, ਤੇ ਮੈਂ ਫਾਦਰ ਸਾਹਿਬ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਆਪਣੀ ਜ਼ਿੰਮੇਵਾਰੀ ਨਾਲ ਸਾਰਾ ਕੰਮ ਕਰਨਾ, ਤੇ ਉਹਦਾ ਲੈਂਟਰ ਪੈ ਗਿਆ ਹੈ। ਬਾਕੀ ਉਹਦੀ ਬਾਕੀ ਕੀ ਅਪਡੇਟ ਹੈਗੀ ਆ, ਉਹ ਫਿਰ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੂੰਗਾ ਜਾ ਕੇ ਵੀ ਕਿਹੜੀ ਕਿਹੜੀ ਚੀਜ਼ ਰਹਿੰਦੀ ਆ ਉੱਥੇ, ਕਿਹੜੀ ਕਿਹੜੀ ਚੀਜ਼ ਹੋਰ ਅਸੀਂ ਬੈਟਰ ਕਰ ਸਕਦੇ ਹਾਂ। ਉਹ ਹੁਣ ਮੈਂ ਆ ਗਿਆ, ਹੁਣ ਇੱਕ ਅੱਧੇ ਦਿਨ ਚ ਜਾਊਂਗਾ ਉੱਥੇ ਤਾਂ ਇੱਕ ਵਾਰੀ ਫਿਰ ਪਤਾ ਲੱਗੂਗਾ ਆਪਣੇ ਆਪਣੀ ਅੱਖਾਂ ਨਾਲ ਦੇਖ ਕੇ। ਔਰ ਲੈਂਟਰ ਮੇਰੇ ਖਿਆਲ ਚ ਅੱਜ ਤੋਂ ਪੰਜ ਛੇ ਦਿਨ ਪਹਿਲਾਂ ਫਾਦਰ ਸਾਹਿਬ ਨਾਲ ਮੇਰੀ ਜਦੋਂ ਗੱਲ ਹੋਈ ਸੀ ਲਾਸਟ ਤੇ, ਉਹ ਕਹਿੰਦੇ ਵੀ ਲੈਂਟਰ ਪੈ ਪੈ ਚੱਲਿਆ ਲਗਭਗ। ਤੇ ਬਾਕੀ ਦੀਆਂ ਚੀਜ਼ਾਂ ਜਿਹੜੀ ਤੁਹਾਨੂੰ ਦੱਸਿਆ ਕਿ ਬਾਕੀ ਜਿਹੜੇ ਅਸੀਂ ਹੋਰ ਜਿਹੜੇ ਛੋਟੇ ਮੋਟੇ ਵਾਅਦੇ ਸੀਗੇ, ਉਹ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਨਿਭਾਈਏ, ਕਿਉਂਕਿ ਮੈਂ ਕਿਸੇ ਫਾਊਂਡੇਸ਼ਨ ਨਾਲ ਨਹੀਂ ਜੁੜਿਆ, ਮੈਂ ਕਿਸੇ ਸੰਸਥਾ ਨਾਲ ਹੀ ਜੁੜਿਆ। ਮੈਂ ਜੋ ਕੁਝ ਵੀ ਅਸੀਂ ਕਰਦੇ ਹਾਂ, ਅਸੀਂ ਆਪਣੀ ਫੈਮਿਲੀ ਰਲ ਕੇ ਉਹ ਕੋਸ਼ਿਸ਼ ਕਰਦੇ ਹਾਂ ਵੀ ਕਿਸੇ ਦੇ ਕੰਮ ਆ ਸਕੀਏ।
ਹੁਣ ਦੁਬਾਰਾ ਰੀਨਿਊ ਕਰੋਗੇ ਸਾਰਾ ਤੁਸੀਂ, ਜਿਹੜਾ ਹੜ੍ਹ ਤੋਂ ਬਾਅਦ ਜੋ ਹਾਲਾਤ ਸੀ, ਜੋ ਹੁਣ ਲੋਕਾਂ ਦੀ ਅਪਡੇਟ ਹੈ ਸਾਰਾ ਆਪਣੇ ਇਲਾਕੇ 'ਚ ਖਾਸ ਕਰਕੇ ਪਹੁੰਚੇ?
ਹਾਂ, ਜਿੰਨੇ ਜੋਗੇ ਹੈਗੇ ਆ, ਜਿੰਨੇ ਜੋਗੇ ਹੈਗੇ ਆ, ਅਸੀਂ ਹਮੇਸ਼ਾ ਹੀ ਖੜੇ ਆ ਆਪਣੇ ਇਲਾਕੇ ਦੇ ਨਾਲ, ਆਪਣੇ ਲੋਕਾਂ ਦੇ ਨਾਲ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਬਹੁਤ ਸਾਰੇ ਮੇਰੇ ਸੱਜਣ ਮਿੱਤਰ ਨੇ ਇੱਦਾਂ ਦੇ ਕਿ ਵੀ ਕੋਈ ਘਰ ਹੈਗਾ ਤੇ ਤੁਸੀਂ ਦੱਸੋ, ਜਿਵੇਂ ਤੁਹਾਨੂੰ ਦੱਸਿਆ ਕਿ ਰੁਦਰਾ ਫਾਊਂਡੇਸ਼ਨ ਹੈ, ਜਿਵੇਂ ਇੱਦਾਂ ਦੇ ਬਹੁਤ ਸਾਰੇ ਮਿੱਤਰ ਨੇ ਬਈ, ਉਹ ਫਿਰ ਅਸੀਂ ਉਹਨਾਂ ਨੂੰ ਨੰਬਰ ਦੇ ਦਈਦਾ, ਉਹਨਾਂ ਨੂੰ ਕੰਟੈਕਟ ਦੇ ਦਈਦਾ ਕਿ ਫਲਾਣੇ ਥਾਂ ਫਲਾਣਾ ਘਰ ਹੈਗਾ, ਬਈ ਤੁਸੀਂ ਉਹ ਬਣਾ ਦਿਓ, ਕਿਉਂਕਿ ਉਹ ਜਿਹੜੀਆਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਕੋਲ ਬਹੁਤ ਸਾਰਾ ਬਜਟ ਆਉਂਦਾ ਬਾਹਰ, ਬਹੁਤ ਸਾਰੇ ਐਨ ਆਰ ਆਈ ਜਿਹੜੇ ਵੀਰ ਨੇ ਉਹ ਭੇਜਦੇ ਨੇ, ਜਾਂ ਬਹੁਤ ਸਾਰੀਆਂ ਫੈਮਿਲੀ ਜਿਹੜੀਆਂ ਅਫੋਰਡ ਕਰਦੀਆਂ ਚੀਜ਼ਾਂ ਨੂੰ, ਸੋ ਉਹ ਭੇਜਦੀਆਂ ਨੇ। ਸੋ ਉਹਨਾਂ ਕੋਲ ਇੱਕ ਫੰਡ ਪਿਆ ਹੁੰਦਾ ਤਾਂ ਫਿਰ ਉਹਨਾਂ ਨੂੰ ਕਹਿ ਦਈਦਾ, ਜਿਹੜਾ ਸਾਡੇ ਵੱਸ ਤੋਂ ਬਾਹਰ ਹੈ ਚੀਜ਼, ਉਹ ਫਿਰ ਉਹਨਾਂ ਨੂੰ ਕਹੀਦਾ ਵੀ ਤੁਸੀਂ ਇਹਨੂੰ ਬਣਾਓ। ਸੋ ਮੇਨ ਮਕਸਦ ਇਹ ਹੈ ਕਿ ਅਸੀਂ ਕਿਸੇ ਦੀ ਮੁਸ਼ਕਲ ਨੂੰ ਦੂਰ ਕਰੀਏ, ਕਿਸੇ ਵੀ ਤਰੀਕੇ ਕੀਤਾ ਜਾਵੇ।
ਲੋਕਾਂ ਨੂੰ ਕੀ ਅਪੀਲ ਆ? ਹੁਣ ਹੜ੍ਹ ਤੋਂ ਬਾਅਦ ਕਾਫੀ ਜ਼ਿਆਦਾ ਲੋਕ ਜਿਹੜੇ ਆ ਪ੍ਰਭਾਵਿਤ ਹੋਏ ਸੀ, ਕਾਫੀ ਇੱਕ ਸਮਾਂ ਉਲਟਾ ਪੁਲਟਾ ਹੋ ਗਿਆ ਸੀ, ਪਰ ਹੁਣ ਲੋਕ ਫਿਰ ਪੈਰਾਂ ਤੇ ਆਉਣ ਦੀ ਕੋਸ਼ਿਸ਼ ਕਰ ਰਹੇ ਆ।
ਦੇਖੋ ਪੰਜਾਬ ਪੰਜਾਬ ਤਾਂ ਤੁਸੀਂ ਜੇ ਸੰਤਾਲੀ ਤੋਂ ਬਾਅਦ ਲੈ ਲਓ ਤਾਂ ਪੰਜਾਬ ਨੂੰ ਹਮੇ ਹਮੇਸ਼ਾ ਹੀ ਪੰਜ, ਦਸ, ਪੰਦਰਾਂ, ਵੀਹ ਸਾਲ ਬਾਅਦ ਕੋਈ ਨਾ ਕੋਈ ਝਟਕਾ ਲੱਗਦਾ। ਔਰ ਪੰਜਾਬ ਇੱਕ ਇਹੋ ਜਿਹਾ ਸੂਬਾ ਕਿ ਉਹ ਇੰਨਾ ਸਕਸ਼ਮ ਹੈ, ਪ੍ਰਮਾਤਮਾ ਨੇ ਬਣਾਇਆ, ਪ੍ਰਮਾਤਮਾ ਦੀ ਗੁਰੂਆਂ ਪੀਰਾਂ ਦੀ ਧਰਤੀ ਹੈ, ਔਰ ਇੰਨੀ ਰਹਿਮਤ ਹੈ ਕਿ ਡਿੱਗਦਾ ਫਿਰ ਉੱਠ ਜਾਂਦਾ, ਫਿਰ ਡਿੱਗਦਾ ਫਿਰ ਉੱਠ ਜਾਂਦਾ। ਸੋ ਇਹ ਮੁਸੀਬਤ ਸੀ, ਸ਼ਾਇਦ ਸਾਡੀ ਕੋਈ ਪਰਖ ਸੀਗੀ, ਔਰ ਅਸੀਂ ਪਰਖ ਤੇ ਸਾਰੇ ਜਣੇ ਪੰਜਾਬੀ ਖਰੇ ਉਤਰੇ ਹਾਂ। ਪੰਜਾਬੀਆਂ ਨੇ ਪੰਜਾਬੀਆਂ ਦੀ ਬਾਂਹ ਫੜੀ ਔਰ ਪੰਜਾਬੀ ਸਾਰੇ ਇੱਕ ਦੂਸਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਸੀ। ਸੋ ਸ਼ਾਇਦ ਇਹ ਕਿਤੇ ਨਾ ਕਿਤੇ ਸਾਡਾ ਇਮਤਿਹਾਨ ਸੀਗਾ। ਅਹ ਬਾਕੀ ਕਰੇ ਕਰਾਵੇ ਆਪੇ ਆਪ ਮਾਨਸ ਕੇ ਕੁਛ ਵੀ ਹੱਥ, ਉਹ ਪਰਮਾਤਮਾ ਆਪੇ ਕਰਨ ਵਾਲਾ ਹੈ ਨਾ, ਉਹ ਮੁਸੀਬਤ ਪਾਉਂਦਾ ਵੀ ਹੈ ਤੇ ਉਹ ਕੱਟਦਾ ਵੀ ਹੈ। ਸੋ ਘਬਰਾਉਣਾ ਨਹੀਂ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਸਾਰਿਆਂ ਨੂੰ। Thank you.
ਇਹ ਸਨ ਮੇਰੇ ਨਾਲ ਪੰਜਾਬੀ ਗਾਇਕ Preet Harpal ਜੀ, ਜਿਨ੍ਹਾਂ ਵੱਲੋਂ ਇਹੋ ਦੱਸਿਆ ਗਿਆ ਕਿ ਅੜਚਣ ਆਈ ਜ਼ਰੂਰ ਪੰਜਾਬ 'ਚ, ਕੋਈ ਮੁਸੀਬਤ ਆਈ, ਪਰ ਆਉਣ ਵਾਲੇ ਸਮੇਂ 'ਚ ਜਿਹੜਾ ਦੁਬਾਰਾ ਪੰਜਾਬ ਫਿਰ ਆਪਣੇ ਪਹਿਲੇ ਦੇ ਤਰ੍ਹਾਂ ਹੀ ਜਿਹੜਾ ਵਾ ਬਿਲਕੁਲ ਸਟੈਂਡ ਹੋ ਜਾਏਗਾ, ਔਰ ਜੋ ਲੋਕਾਂ ਨੂੰ ਮੁਸ਼ਕਲ ਆਈ ਸੀ ਉਹਨਾਂ ਦੀ ਵੀ ਕੋਸ਼ਿਸ਼ ਕਰਾਂਗੇ ਹੁਣ ਜਾ ਕੇ ਦੁਬਾਰਾ ਵੇਖਿਆ ਜਾਏਗਾ ਵੀ ਲੋਕਾਂ ਦੇ ਜੋ ਵਾਅਦੇ ਕੀਤੇ ਸੀ ਉਹ ਪੂਰੇ ਹੋ ਜਾਣ।
ਹਾਂਜੀ, ਕਿੱਦਾਂ, ਕੀ ਕਹਿ ਰਹੇ ਹੋ? ਹਾਂ ਹਾਂ, ਨਹੀਂ ਨਹੀਂ ਨਹੀਂ, ਪਤਾ ਇਹ।
ਕੈਮਰਾਮੈਨ ਟੋਨੀ ਦੇ ਨਾਲ ਹਰਜਿੰਦਰ ਸਿੰਘ ਰਾਏ, jagbani ਪੰਜਾਬ ਕੇਸਰੀ ਟੀਵੀ, ਦੀਨਾਨਗਰ, ਗੁਰਦਾਸਪੁਰ।